ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਦੋਂ ਚਿਰਾਗ ਰੋਸ਼ਨ ਕੀਤੇ ਹੋਣ ਜਾਂ ਆਪਾਂ ਕਿਸੇ ਵੀ ਦਰਗਾਹ ਤੇ ਜਾਂਦੇ ਹਾਂ, ਚਿਰਾਗ ਰੋਸ਼ਨ ਹੋਏ ਹੁੰਦੇ ਆ ਤੇ ਕਈ ਵਾਰ ਸੰਗਤ ਕੀ ਕਰਦੀ ਹੈ ਕਿ ਚਿਰਾਗਾਂ ਦੇ ਉੱਪਰ ਦੀ ਹੱਥ ਫੇਰਦੀ ਹੈ, ਫਿਰ ਮੱਥਾ ਟੇਕਦੀ ਆ, ਫਿਰ ਆਪਣੇ ਫੇਸ ਉੱਪਰ ਉਹ ਹੱਥ ਘੁਮਾਉਂਦੇ ਆ। ਸੋ ਇਹ ਸਹੀ ਹੈ ਜਾਂ ਗਲਤ ਹੈ, ਸੋ ਆਪਾਂ ਅੱਜ ਇਹਦੇ ਬਾਰੇ ਦੱਸਣਾ ਹੈ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਅੱਗੇ ਤੋਂ ਧਿਆਨ ਰੱਖਣਾ ਹੈ, ਜ਼ਰੂਰ ਕਰਨਾ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ, ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਸੋ ਇੱਥੇ ਪਹਿਲਾ ਇਹ ਕਮੈਂਟ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਤਾਂ 24 ਘੰਟੇ ਸਰੀਰ ਤੇ ਪਹਿਰਾ ਰਹਿੰਦਾ ਆ, ਸੋ ਇਹਦਾ ਮਤਲਬ ਦੱਸਣਾ ਜੀ। ਸੋ ਦੇਖੋ, ਜਦੋਂ ਵੀ ਤੁਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, 24 ਘੰਟੇ ਤੁਹਾਨੂੰ ਲੱਗਦਾ ਆ ਸਰੀਰ ਤੇ ਭਾਰ ਰਹਿੰਦਾ ਹੈ, ਤਾਂ ਤੁਹਾਨੂੰ ਜ਼ਰੂਰਤ ਹੈ ਕਿ ਆਪਣੇ ਬਜ਼ੁਰਗਾਂ ਨੂੰ ਇੱਕ ਥਾਂ ਤੇ ਬਿਠਾਲਣ ਦੀ, ਉਹਨਾਂ ਅੱਗੇ ਅਰਦਾਸ ਬੇਨਤੀ ਕਰਨ ਦੀ। ਜਦੋਂ ਬਜ਼ੁਰਗ ਇੱਕ ਥਾਂ ਤੇ ਬੈਠ ਜਾਂਦਾ ਹੈ, ਫਿਰ ਸਰੀਰ ਤੇ ਭਾਰ ਨਹੀਂ ਪੈਂਦਾ, ਕਿਉਂਕਿ ਭਾਰ ਸਰੀਰ ਤੇ ਉਦੋਂ ਪੈਂਦਾ ਜਦੋਂ ਆਪਾਂ ਸਿੱਧੀਆਂ ਹੀ ਪੀਰੋ ਮੁਰਸ਼ਿਦ ਦੇ ਨਾਲ ਟੱਕਰਾਂ ਮਾਰਨ ਦੀ ਕੋਸ਼ਿਸ਼ ਕਰਦੇ, ਸਿੱਧਾ ਕੁਛ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਵਿੱਚ ਇੱਕ ਗੁਰੂ, ਜਿਵੇਂ ਲਾ ਲਈਏ ਕਿ ਇੱਕ ਵਿਚੋਲਾ ਹੁੰਦਾ ਆ, ਤਾਂ ਉਦੋਂ ਫਿਰ ਕੋਈ ਵੀ ਰੁਕਾਵਟ ਨਹੀਂ ਹੁੰਦੀ, ਕਿਉਂਕਿ ਵਿਚੋਲਾ ਸਾਰੀ ਗੱਲ ਨੂੰ ਸੰਭਾਲ ਲੈਂਦਾ ਹੈ। ਸੋ ਇਸੇ ਤਰ੍ਹਾਂ ਸਾਡੇ ਬਜ਼ੁਰਗ ਆ, ਬਜ਼ੁਰਗਾਂ ਅੱਗੇ ਅਰਦਾਸ ਬੇਨਤੀ ਕਰੋ, ਬਜ਼ੁਰਗਾਂ ਨੂੰ ਵੀ ਉਹੀ ਰੁਤਬਾ ਦਿਓ ਜੋ ਤੁਸੀਂ ਆਪਣੇ ਪੀਰੋ ਮੁਰਸ਼ਿਦ ਨੂੰ ਦਿੰਦੇ ਹੋ। ਸੋ ਬਜ਼ੁਰਗ ਅੱਗੇ ਅਰਦਾਸ ਬੇਨਤੀ ਕਰਕੇ ਤੁਸੀਂ ਪੀਰਾਂ ਫਕੀਰਾਂ ਦੀ ਸੇਵਾ ਕਰੋਗੇ, ਜਿਨ੍ਹਾਂ ਨੂੰ ਪਿੱਤਰ ਵੀ ਕਿਹਾ ਜਾਂਦਾ ਹੈ, ਤਾਂ ਫਿਰ ਕੋਈ ਵੀ ਰੁਕਾਵਟ ਨਹੀਂ ਆਉਂਦੀ ਸੇਵਾ ਵਿੱਚ ਤੇ ਅਰਦਾਸ ਬੇਨਤੀ ਵੀ ਕਬੂਲ ਹੋ ਜਾਂਦੀ ਹੈ। ਫਿਰ ਸਰੀਰ ਤੇ ਭਾਰ ਵੀ ਨਹੀਂ ਪੈਂਦਾ, ਕਿਉਂਕਿ ਬਜ਼ੁਰਗ ਇੱਕ ਥਾਂ ਤੇ ਬੈਠ ਜਾਂਦਾ ਹੈ। ਸਰੀਰ ਉੱਤੇ ਜਿਹਦੇ 24 ਘੰਟੇ ਭਾਰ ਰਹਿਣਾ, ਉਹਦਾ ਇਹੀ ਮਤਲਬ ਹੁੰਦਾ ਹੈ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਤਾਂ ਕਹਿੰਦੇ ਆ ਕਿ ਇਹ ਵੀਡੀਓ ਕਦੇ ਖਤਮ ਹੀ ਨਾ ਹੋਵੇ। ਸੋ ਵੀਡੀਓ ਖਤਮ ਹੋਣ ਤੋਂ ਬਾਅਦ ਵੀ ਸਾਨੂੰ ਆਨੰਦ ਰਹਿੰਦਾ ਹੈ, ਉਡੀਕ ਤੋਂ ਬਾਅਦ ਵੀ ਸਾਨੂੰ ਆਨੰਦ ਆਉਂਦਾ ਹੈ। ਸੋ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ, ਅਮਲ ਕਰਦੇ ਹੋ, ਸੋ ਇਹੀ ਵਜ੍ਹਾ ਹੁੰਦੀ ਹੈ ਆਨੰਦ ਆਉਣ ਦੀ। ਸੋ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਵੀਡੀਓ ਪਸੰਦ ਕਰਦੇ ਹੋ ਜੀ। ਸੋ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹਿਣਾ ਚਾਹੀਦਾ ਹੈ। ਸੋ ਇੱਥੇ ਇਹ ਵੀ ਕਮੈਂਟਾਂ ਵਿੱਚ ਇੱਕ ਹੋਰ ਕਮੈਂਟ ਆਇਆ ਹੋਇਆ, ਇਹ ਲਿਖਦੇ ਆ ਕਿ ਦੀਦੀ ਜੀ, ਕੁਝ ਦਿਨਾਂ ਤੋਂ ਸਾਡੀ ਸਿਹਤ ਠੀਕ ਨਹੀਂ ਸੀ, ਸੋ ਅਸੀਂ ਵੀਡੀਓ ਤੇ ਲਾਈਕ ਕਮੈਂਟ ਨਹੀਂ ਕਰ ਪਾਏ। ਸੋ ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਹੈ ਕਿ ਤੁਸੀਂ ਲਾਈਕ ਕਮੈਂਟ ਕਰੋ, ਜ਼ਰੂਰੀ ਇਹ ਹੈ ਕਿ ਵੀਡੀਓ ਨੂੰ ਸੁਣ ਕੇ ਸਮਝਣਾ ਹੈ ਤੇ ਆਪਣੀ ਜ਼ਿੰਦਗੀ ਵਿੱਚ ਇਹ ਗੱਲਾਂ ਨੂੰ ਲਾਗੂ ਕਰਨਾ ਆ। ਜਦੋਂ ਤੁਸੀਂ ਗੱਲਾਂ ਨੂੰ ਸੁਣਦੇ ਹੋ, ਸਮਝਦੇ ਹੋ ਤੇ ਜ਼ਿੰਦਗੀ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰਦੇ ਹੋ, ਫਿਰ ਜ਼ਿੰਦਗੀ ਦਾ ਸੁਧਾਰ ਹੋਣਾ ਸ਼ੁਰੂ ਹੁੰਦਾ ਹੈ। ਸੋ ਪਰਮਾਤਮਾ ਨਾਲ ਹਮੇਸ਼ਾ ਜੁੜ ਕੇ ਰਹੋ, ਚਾਹੇ ਸਿਹਤ ਠੀਕ ਹੈ, ਜੇ ਨਹੀਂ ਵੀ ਸਿਹਤ ਠੀਕ ਤਾਂ ਵੀ ਪਰਮਾਤਮਾ 'ਤੇ ਵਿਸ਼ਵਾਸ ਰੱਖੋ ਅਤੇ ਉਹਨਾਂ ਦੇ ਨਾਲ ਜੁੜੇ ਰਹੋ। ਦੁੱਖਾਂ ਤਕਲੀਫਾਂ ਦਾ ਨਾਸ਼ ਉਹ ਪਰਮਾਤਮਾ ਆਪ ਕਰ ਦਿੰਦਾ ਹੈ। ਸੋ ਹਮੇਸ਼ਾ ਮਾਲਕ ਦੀ ਹਜ਼ੂਰੀ 'ਚ ਉਹਨਾਂ ਦੇ ਹੁਕਮ ਅਨੁਸਾਰ ਚੱਲਣਾ ਚਾਹੀਦਾ ਹੈ ਜੀ। ਸੋ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀ ਇੰਨਾ ਜ਼ਿਆਦਾ ਵੀਡੀਓ ਨੂੰ ਪਿਆਰ ਦਿੰਦੇ ਹੋ ਜੀ।
ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਆ ਕਿ ਬਾਡੀ ਵਿੱਚ ਕੰਬਣੀ ਕਿਉਂ ਛਿੜ ਜਾਂਦੀ ਹੈ, ਜੋਸ਼ ਕਿਉਂ ਆ ਜਾਂਦਾ ਹੈ?
ਸੋ ਜਦੋਂ ਆਪਾਂ ਸੇਵਾ ਕਰਦੇ, ਭਗਤੀ ਸਿਮਰਨ ਦੇ ਨਾਲ ਜੁੜਦੇ ਹਾਂ, ਤਾਂ ਫਿਰ ਅਲੱਗ ਜਿਹੀ ਇੱਕ ਪਾਵਰ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਆ, ਸਰੀਰ ਦੇ ਵਿੱਚ ਜੋਸ਼, ਤਾਕਤ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਇੱਕ ਹੈ ਕਿ ਆਪਾਂ ਖੁਰਾਕ ਖਾਂਦੇ ਹਾਂ ਇਸ ਸਰੀਰ ਨੂੰ ਸਹੀ ਤੰਦਰੁਸਤ ਰੱਖਣ ਲਈ। ਸੋ ਇੱਕ ਜੋ ਆਪਾਂ ਨਾਮ ਦੀ ਕਮਾਈ ਕਰਦੇ ਹਾਂ, ਬੰਦਗੀ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਇਹਦੇ ਨਾਲ ਆਤਮਾ ਮਜ਼ਬੂਤ ਹੁੰਦੀ ਹੈ। ਜਦੋਂ ਆਤਮਾ ਮਜ਼ਬੂਤ ਹੁੰਦੀ ਹੈ, ਉਹ ਫਿਰ ਕਿਸੇ ਤੋਂ ਡਰਦੀ ਨਹੀਂ ਅਤੇ ਪਾਵਰ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਆ। ਜਿਵੇਂ ਕਿ ਆਪਾਂ ਦੁੱਧ ਨੂੰ ਉਬਾਲਦੇ ਹਾਂ ਅਤੇ ਉਬਾਲਾ ਖਾ ਕੇ ਬਾਹਰ ਨੂੰ ਆਉਂਦਾ, ਇਸੇ ਤਰ੍ਹਾਂ ਨਾਲ ਉਹ ਸੇਵਾ ਸਿਮਰਨ ਉਬਾਲਾ ਖਾਂਦੀ ਹੈ, ਜੋਸ਼ ਆਉਂਦਾ ਹੈ। ਸੋ ਸੇਵਾ ਸਿਮਰਨ ਦੇ ਨਾਲ ਹਮੇਸ਼ਾ ਹਰ ਇੱਕ ਨੂੰ ਜੁੜੇ ਰਹਿਣਾ ਚਾਹੀਦਾ ਆ, ਕਦੇ ਫਿਰ ਜ਼ਿੰਦਗੀ ਵਿੱਚ ਉਹ ਆਤਮਾ ਡਰੇਗੀ ਨਹੀਂ। ਸੋ ਡਟ ਕੇ ਸਾਹਮਣਾ ਹਰ ਇੱਕ ਮੁਸ਼ਕਲ ਦਾ ਕਰਦੀ ਹੈ।
ਤਾਂ ਫਿਰ ਉਹ ਆਤਮਾ ਕਦੇ ਨਹੀਂ ਡਰਦੀ। ਸੋ ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਹਰ ਇੱਕ ਨੂੰ ਲੈਣਾ ਚਾਹੀਦਾ ਹੈ। ਫਿਰ ਆਤਮਾ
ਜਦੋਂ ਪਹਿਲਵਾਨ ਹੁੰਦੀ ਹੈ ਤਾਂ ਫਿਰ ਕਿਸੇ ਤੋਂ ਕਦੇ ਡਰਦੀ ਨਹੀਂ। ਸੋ ਜੇਕਰ ਸੁਪਨੇ ਰਾਹੀਂ ਵੀ ਕੋਈ ਡਰਾਉਣ ਦੀ ਕੋਸ਼ਿਸ਼ ਕਰਦਾ, ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਫਿਰ ਡਟ ਕੇ ਸਾਹਮਣਾ ਉਹ ਰੂਹ ਕਰੇਗੀ ਜਿਹੜੀ ਰੱਬ ਦੇ ਨਾਲ ਅਤੇ ਬੰਦਗੀ ਦੇ ਨਾਲ ਜੁੜੀ ਹੁੰਦੀ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਸੋ ਹੁਣ ਦੀ ਵੀਡੀਓ ਵਿੱਚ ਆਪਾਂ ਜੋ ਗੱਲ ਕਰਾਂਗੇ ਕਿ ਚਿਰਾਗਾਂ ਦੇ ਉੱਤੇ ਦੀ ਹੱਥ ਫੇਰ ਕੇ ਕਿਉਂ ਆਪਾਂ ਮੱਥਾ ਟੇਕਣਾ ਪਸੰਦ ਕਰਦੇ ਹਾਂ। ਸਾਰੀ ਸੰਗਤ, ਹਰ ਕੋਈ ਜਦੋਂ ਵੀ ਕਿਤੇ ਦਰਗਾਹ 'ਤੇ ਜਾਂਦਾ ਆ, ਕਿਤੇ ਵੀ ਦੇਖ ਲਓ, ਹਰ ਕੋਈ ਇਹੀ ਕਰਮ ਕਰਦਾ ਹੈ ਕਿ ਚਿਰਾਗ ਰੋਸ਼ਨ, ਤੇਲ ਚਿਰਾਗਾਂ ਵਿੱਚ ਪਾਉਂਦੇ ਆ, ਫਿਰ ਬਾਅਦ ਵਿੱਚ ਉਸੇ ਚਿਰਾਗ ਦੀ ਜੋਤ ਉੱਪਰ ਦੀ ਹੱਥ ਫੇਰ ਕੇ ਆਪਣੇ ਫੇਸ 'ਤੇ, ਆਪਣੇ ਸਿਰ ਉੱਪਰ ਦੀ ਫੇਰ ਲੈਂਦੇ ਆ। ਕੀ ਇਹ ਸਹੀ ਹੈ? ਸੋ ਦੇਖੋ, ਪੀਰਾਂ ਫਕੀਰਾਂ ਦੀ ਕਿਰਪਾ, ਜੋ ਮਾਲਕ ਇੱਕ ਦਿਖਾਈ ਨਹੀਂ ਦਿੰਦਾ, ਸੋ ਆਪਣੀਆਂ ਇਹ ਦੁਨਿਆਵੀ ਅੱਖਾਂ ਦੇ ਨਾਲ ਆਪਾਂ ਉਹਨੂੰ ਦੇਖ ਨਹੀਂ ਸਕਦੇ। ਇਹ ਮਨ ਜਿਹੜਾ ਆਤਮਾ ਹੈ ਉਹ ਦੇਖਦੀ ਹੈ ਪਰਮਾਤਮਾ ਨੂੰ, ਇਹੀ ਇੱਕ ਪਰਮਾਤਮਾ ਦੀ ਨਿਸ਼ਾਨੀ ਹੈ। ਅਤੇ ਹੁਣ ਆਪਾਂ ਪੀਰਾਂ ਫਕੀਰਾਂ ਦਾ ਸਰੂਪ ਲਗਾਇਆ ਆ, ਉਹਨਾਂ ਵੱਲ ਦੇਖਦੇ ਹਾਂ, ਉਹਨਾਂ ਦਾ ਨਾਮ ਲੈ ਕੇ ਆਪਾਂ ਸੇਵਾ ਕਰਦੇ ਹਾਂ। ਅਤੇ ਜੋ ਆਪਾਂ ਮਾਲਕ ਦੀ ਨਿਸ਼ਾਨੀ ਤੌਰ 'ਤੇ ਲਗਾਇਆ ਹੋਇਆ ਉਹ ਇੱਕ ਹੈ ਚਿਰਾਗ, ਜੋਤ ਜਗਦੀ ਹੈ। ਸੋ ਉਹ ਜੋਤ ਦਾ ਕੀ ਮਤਲਬ ਆ ਕਿ ਪਰਮਾਤਮਾ ਦਾ ਪ੍ਰਕਾਸ਼ ਹੋ ਰਿਹਾ ਆ, ਚਾਨਣ ਹੋ ਰਿਹਾ ਆ, ਪਰਮਾਤਮਾ ਉਹ ਜੋਤ ਵਿੱਚ ਆਪ ਸਮਾਏ ਹੋਏ ਆ। ਸੋ ਉਹ ਜੋਤ ਇੱਕ ਪੀਰੋ ਮੁਰਸ਼ਿਦ ਦੇ ਨਾਲ ਹੋਣ ਦੀ, ਸਾਹਮਣੇ ਹੋਣ ਦਾ ਇੱਕ ਸੰਕੇਤ, ਨਿਸ਼ਾਨੀ ਹੈ ਜੋ ਚਿਰਾਗ ਰੋਸ਼ਨ ਕਰਦੇ ਹਾਂ। ਤਾਂ ਹੁਣ ਆਪਾਂ ਜਦੋਂ ਸੇਵਾ ਕਰਦੇ, ਚਿਰਾਗ ਰੋਸ਼ਨ ਕਰਦੇ ਹਾਂ, ਮਾਲਕ ਦੀ ਕਿਰਪਾ ਤਾਂ ਵੈਸੇ ਹੀ ਹੋ ਜਾਂਦੀ ਆ। ਆਪਾਂ ਜਦੋਂ ਸਿਰ ਨੂੰ ਝੁਕਾ ਲਿਆ, ਮਨ ਨੂੰ ਝੁਕਾ ਲਿਆ, ਤੇ ਸਮਝ ਲਓ ਪਰਮਾਤਮਾ ਦਾ ਆਸ਼ੀਰਵਾਦ ਮਿਲ ਗਿਆ। ਅਤੇ ਹੁਣ ਇੱਥੇ ਆਪਾਂ ਉਹਨਾਂ ਦਾ ਆਸ਼ੀਰਵਾਦ ਲੈਣ ਲਈ ਕੀ ਕਰਦੇ ਹਾਂ? ਆਪਾਂ ਆਪਣਾ ਹੀ ਹੱਥ ਉਸ ਜੋਤ ਉੱਪਰ ਦੀ ਘੁਮਾ ਕੇ ਆਪਣੇ ਸਿਰ ਉੱਤੇ ਲਾਉਂਦੇ ਹਾਂ ਸੋ ਇਸ ਤਰ੍ਹਾਂ ਕੀ ਆਪਾਂ ਨੂੰ ਪਰਮਾਤਮਾ ਦਾ ਜ਼ਿਆਦਾ ਆਸ਼ੀਰਵਾਦ ਮਿਲ ਸਕਦਾ ਆ? ਕਦੇ ਵੀ ਨਹੀਂ। ਸੋ ਹੁਣ ਆਪਾਂ ਪਰਮਾਤਮਾ ਦੇ ਉੱਪਰ ਦੀ, ਉਹਨਾਂ ਦੇ ਸੀਸ ਉੱਪਰ ਦੀ ਆਪਾਂ ਹੱਥ ਫੇਰ ਕੇ ਆਪਣੇ ਤੇ ਲਾ ਰਹੇ ਹਾਂ। ਸੋ ਆਪਣੀ ਇੰਨੀ ਔਕਾਤ ਨਹੀਂ ਕਿ ਆਪਾਂ ਉਹਨਾਂ ਦੇ ਸੀਸ ਉੱਪਰ ਹੱਥ ਰੱਖ ਸਕੀਏ, ਬਲਕਿ ਉਹ ਆਪਣੇ ਬੱਚਿਆਂ ਦੇ ਸਿਰ ਉੱਤੇ ਹੱਥ ਰੱਖਦੇ ਆ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਕਦੇ ਵੀ ਚਿਰਾਗਾਂ ਉੱਤੇ ਦੀ ਹੱਥ ਨਹੀਂ ਫੇਰਨਾ। ਜੇਕਰ ਕਿਸੇ ਨੂੰ ਤੁਸੀਂ ਕਿਤੇ ਦਰਗਾਹ 'ਤੇ ਜਾਂਦੇ ਹੋ, ਕਿਤੇ ਜਾਂਦੇ ਹੋ, ਦੇਖਦੇ ਹੋ ਇਹ ਕਰਮ ਕਰਦੇ ਹੋਏ, ਤਾਂ ਉੱਥੇ ਹਰ ਇੱਕ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਆ, ਰੋਕਣਾ ਹੈ। ਸੋ ਨਮਸਕਾਰ ਕਰੋ, ਮਨ ਨੂੰ ਝੁਕਾ ਲਓ ਤੇ ਸਮਝ ਲਓ ਪਰਮਾਤਮਾ ਦਾ ਆਸ਼ੀਰਵਾਦ ਮਿਲ ਗਿਆ। ਸੋ ਇੱਦਾਂ ਕਦੇ ਵੀ ਨਾ ਕਰੋ ਕਿ ਚਿਰਾਗਾਂ ਉੱਤੇ ਦੀ ਹੱਥ ਫੇਰ ਕੇ ਤੁਸੀਂ ਆਪਣੇ ਸਿਰ ਉੱਤੇ ਦੀ ਹੱਥ ਫੇਰੋ। ਇਹ ਮੈਸੇਜ ਜਿੰਨਾ ਹੋ ਸਕਦਾ ਗਾਂਹ ਦੀ ਗਾਂਹ ਸ਼ੇਅਰ ਕਰਨਾ ਹੈ। ਸੋ ਜਿੰਨੇ ਵੀ ਰਿਸ਼ਤੇਦਾਰ ਆ ਤੁਹਾਡੇ, ਜਿਹੜੇ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਰੂਹਾਂ ਆ ਤੇ ਜਿਹੜੀਆਂ ਵੀ ਕਿਤੇ ਦਰਗਾਹ 'ਤੇ ਜਾਂ ਮੰਦਰ ਜਾਂਦੀਆਂ ਆ, ਸੋ ਉਹਨਾਂ ਅੱਗੇ ਇਹ ਮੈਸੇਜ ਜ਼ਰੂਰ ਪਹੁੰਚਾਓ ਕਿ ਹਰ ਕੋਈ ਜਾਗਰੂਕ ਹੋ ਸਕੇ ਕਿ ਇਹ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰਨਾ ਹੈ। ਸੋ ਮਾਲਿਕ ਦਾ ਆਸ਼ੀਰਵਾਦ ਲੈਣਾ ਹੈ। ਸਿਰ ਨੂੰ ਝੁਕਾ ਲਿਆ, ਮੱਥਾ ਟੇਕ ਲਿਆ, ਮਨ ਝੁਕ ਗਿਆ ਤੇ ਤਨ ਆਪਣੇ ਆਪ ਝੁਕ ਜਾਂਦਾ ਹੈ। ਸੋ ਮਨ ਨੂੰ ਝੁਕਾਉਣਾ ਜ਼ਰੂਰੀ ਹੈ। ਸੋ ਮਾਲਿਕ ਦਾ ਆਸ਼ੀਰਵਾਦ, ਮਾਲਿਕ ਦੀ ਨਜ਼ਰ ਵੈਸੇ ਹੀ ਆਪਣੇ ਬੱਚਿਆਂ ਤੇ ਹੁੰਦੀ ਹੀ ਹੁੰਦੀ ਹੈ। ਸੋ ਕਦੇ ਵੀ ਜੋਤ ਉੱਪਰ ਜਾਂ ਚਿਰਾਗਾਂ ਦੇ ਉੱਪਰ ਕਦੇ ਵੀ ਹੱਥ ਨਹੀਂ ਫੇਰਨਾ। ਦੂਰੋਂ ਨਮਸਕਾਰ ਕਰੋ ਤੇ ਮਾਲਕ ਨਜ਼ਰੇ ਕਰਮ ਕਰਦਾ ਹੈ। ਸੋ ਮਾਲਕ ਹਰ ਇੱਕ ਨੂੰ ਰੋਸ਼ਨੀ ਦਿੰਦਾ ਹੈ ਤੇ ਆਪਾਂ ਉਹਨਾਂ ਨੂੰ ਅੰਧੇਰੇ ਵਿੱਚ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਉੱਪਰ ਦੀ ਹੱਥ ਫੇਰ ਕੇ। ਸੋ ਇਹ ਕਰਮ ਕਦੇ ਨਹੀਂ ਕਰਨਾ। ਕਦੇ ਵੀ ਚਿਰਾਗਾਂ ਨੂੰ ਇੱਕ ਚਿਰਾਗ ਹੀ ਨਹੀਂ ਸਮਝਣਾ, ਬਲਕਿ ਇਹ ਸਮਝਣਾ ਹੈ ਕਿ ਸਾਡੇ ਪੀਰੋ ਮੁਰਸ਼ਿਦ ਦੀ ਇਸ ਜੋਤ ਵਿੱਚ ਝਲਕ ਨਜ਼ਰ ਆ ਰਹੀ ਆ। ਸੋ ਮਾਲਕ ਦਾ ਵਾਸ ਹੈ ਇਸ ਜੋਤ ਦੇ ਵਿੱਚ, ਇਸ ਕਰਕੇ ਧਿਆਨ ਰੱਖਣਾ ਜ਼ਰੂਰੀ।